ਇੱਦਾਂ ਜੀ ਕਿ ਬੀਤੇ ਦਿਨ ਸਾਨੂੰ ਜਿਹੜੇ ਜੇਲ੍ਹ ਵਾਲੇ ਆਪਣੇ ਸੁਪਰਡੈਂਟ ਸਾਹਿਬ ਦਾ ਇੱਕ ਪੱਤਰ ਆਇਆ ਸੀ, ਉਹਨਾਂ ਨੇ ਚੈਕਿੰਗ ਕੀਤੀ ਸੀ, ਜਿਹੜੀ ਅਕਸਮਾਤ ਚੈਕਿੰਗ ਆਪਾਂ ਜੇਲ੍ਹ 'ਚ ਕਰਦੇ ਹਾਂ, ਤੇ ਉਸੇ ਚੈਕਿੰਗ ਦੌਰਾਨ ਉਹਨਾਂ ਨੂੰ ਜਿਹੜੇ ਵਿਅਕਤੀ ਹੈਗੇ ਨੇ ਦੋ ਉੱਥੇ ਦੇ ਇਨਮੇਟ ਹੈਗੇ ਨੇ, ਉਹਨਾਂ ਕੋਲ ਤਕਰੀਬਨ 175 ਗ੍ਰਾਮ ਉਹਨਾਂ ਨੂੰ ਚਿੱਟਾ ਮਿਲਿਆ। ਜਿਸ ਸਾਲ ਦੇ ਉਹਨਾਂ ਨੇ ਸਾਨੂੰ ਪੱਤਰ ਲਿਖਿਆ ਸੀ, ਉਹਦੇ 'ਚ ਉਹਨਾਂ ਨੇ ਦੋ ਜਿਹੜੇ ਇਨਮੇਟਸ ਹੈ, ਇੱਕ ਕੋਈ ਉੱਥੇ ਦਾ ਮੁਲਾਜ਼ਮ ਹੈਗਾ ਜਿਹੜਾ ਜੇਲ੍ਹ 'ਚ ਪਹਿਲਾਂ ਲੱਗਾ ਹੋਇਆ ਸੀ, ਉਹਦੇ ਖਿਲਾਫ ਕਾਰਵਾਈ ਕਰਨ ਨੂੰ ਆਖਿਆ, ਜਿਸ ਦੇ ਚੱਲਦੇ ਅਸੀਂ NDPS act ਦਾ ਤੇ ਜੇਲ੍ਹ ਐਕਟ ਦੀਆਂ ਧਾਰਾਵਾਂ ਦੇ ਹੇਠ ਪਰਚਾ ਦਰਜ ਕਰਕੇ ਤੇ ਅਗਲੀ ਕਾਰਵਾਈ ਲੈ ਕੇ ਆ ਰਹੇ ਹਾਂ।
ਜੇਲ੍ਹ ਦੇ ਵਿੱਚ ਜਿਹੜਾ ਸੀ ਹਵਾਲਾਤੀ ਸੀ ਜਿਹਨਾਂ ਫੜੀ ਗਈ ਹੈ?
ਜੀ, ਉਹ ਅੰਦਰ ਹਵਾਲਾਤੀ ਸੀ। ਹਾਂਜੀ, ਜੇਲ੍ਹ 'ਚ ਹੀ ਸਨ NDPS act ਦੇ ਕੇਸ 'ਚ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਜੀ ਅਸੀਂ ਉਹ ਜਿਹੜੇ ਅੰਦਰ ਨੇ ਉਹਨਾਂ ਦਾ ਤਾਂ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨਾਂ ਨੂੰ ਪੁੱਛਗਿੱਛ ਕਰਾਂਗੇ ਕਿ ਇਹ ਕਿੱਥੇ, ਉਹਨਾਂ ਨੂੰ ਜੇਲ੍ਹ ਤੱਕ ਕਿੱਦਾਂ ਪਹੁੰਚਿਆ, ਹੋਰ ਨੈਟਵਰਕ ਕਿਹੜਾ ਹੈਗਾ, ਤੇ ਫਿਰ ਹੀ ਉਸ ਤੋਂ ਪਿੱਛੇ ਸਾਨੂੰ ਜਿਹੜੇ ਹੋਰ ਇਹਦੇ ਨਾਲ ਤਾਰ ਜੁੜੇ ਹੈਗੇ ਜਾਂ ਵਿਅਕਤੀ ਜੁੜੇ, ਉਹਨਾਂ ਦਾ ਪਤਾ ਲੱਗੇਗਾ।
ਤੇ ਜਿਹੜਾ ਮੁਲਾਜ਼ਮ ਸੀਗਾ ਨਾਲ, ਉਹ ਵੀ ਅਰੈਸਟ ਹੈ?
ਉਹਨੂੰ ਅਸੀਂ ਹਾਂਜੀ ਐਪਰੀਹੈਂਡ ਕਰ ਲਿਆ, ਉਹਦੇ ਤੋਂ ਪੁੱਛ ਪੜਤਾਲ ਜਾਰੀ ਹੈ। ਇੱਦਾਂ ਜੀ ਕਿ ਬੀਤੇ ਦਿਨ ਸਾਨੂੰ ਜਿਹੜੇ ਜੇਲ੍ਹ ਵਾਲੇ ਆਪਣੇ ਸੁਪਰਡੈਂਟ ਸਾਹਿਬ ਦਾ ਇੱਕ ਪੱਤਰ ਆਇਆ ਸੀ, ਉਹਨਾਂ ਨੇ ਚੈਕਿੰਗ ਕੀਤੀ ਸੀ, ਜਿਹੜੀ ਅਕਸਮਾਤ ਚੈਕਿੰਗ ਆਪਾਂ ਜੇਲ੍ਹ 'ਚ ਕਰਦੇ ਹਾਂ, ਤੇ ਉਸੇ ਚੈਕਿੰਗ ਦੌਰਾਨ ਉਹਨਾਂ ਨੂੰ ਜਿਹੜੇ ਵਿਅਕਤੀ ਹੈਗੇ ਨੇ ਦੋ ਉੱਥੇ ਦੇ ਇਨਮੇਟ ਹੈਗੇ ਨੇ, ਉਹਨਾਂ ਕੋਲ ਤਕਰੀਬਨ 175 ਗ੍ਰਾਮ ਉਹਨਾਂ ਨੂੰ ਚਿੱਟਾ ਮਿਲਿਆ। ਜਿਸ ਸਾਲ ਦੇ ਉਹਨਾਂ ਨੇ ਸਾਨੂੰ ਪੱਤਰ ਲਿਖਿਆ ਸੀ, ਉਹਦੇ 'ਚ ਉਹਨਾਂ ਨੇ ਦੋ ਜਿਹੜੇ ਇਨਮੇਟਸ ਹੈ, ਇੱਕ ਕੋਈ ਉੱਥੇ ਦਾ ਮੁਲਾਜ਼ਮ ਹੈਗਾ ਜਿਹੜਾ ਜੇਲ੍ਹ 'ਚ ਪਹਿਲਾਂ ਲੱਗਾ ਹੋਇਆ ਸੀ, ਉਹਦੇ ਖਿਲਾਫ ਕਾਰਵਾਈ ਕਰਨ ਨੂੰ ਆਖਿਆ, ਜਿਸ ਦੇ ਚੱਲਦੇ ਅਸੀਂ NDPS act ਦਾ ਤੇ ਜੇਲ੍ਹ ਐਕਟ ਦੀਆਂ ਧਾਰਾਵਾਂ ਦੇ ਹੇਠ ਪਰਚਾ ਦਰਜ ਕਰਕੇ ਤੇ ਅਗਲੀ ਕਾਰਵਾਈ ਲੈ ਕੇ ਆ ਰਹੇ ਹਾਂ।
ਜੇਲ੍ਹ ਦੇ ਵਿੱਚ ਜਿਹੜਾ ਸੀ ਹਵਾਲਾਤੀ ਸੀ ਜਿਹਨਾਂ ਫੜੀ ਗਈ ਹੈ?
ਜੀ, ਉਹ ਅੰਦਰ ਹਵਾਲਾਤੀ ਸੀ। ਹਾਂਜੀ, ਜੇਲ੍ਹ 'ਚ ਹੀ ਸਨ NDPS act ਦੇ ਕੇਸ 'ਚ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਜੀ ਅਸੀਂ ਉਹ ਜਿਹੜੇ ਅੰਦਰ ਨੇ ਉਹਨਾਂ ਦਾ ਤਾਂ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨਾਂ ਨੂੰ ਪੁੱਛਗਿੱਛ ਕਰਾਂਗੇ ਕਿ ਇਹ ਕਿੱਥੇ, ਉਹਨਾਂ ਨੂੰ ਜੇਲ੍ਹ ਤੱਕ ਕਿੱਦਾਂ ਪਹੁੰਚਿਆ, ਹੋਰ ਨੈਟਵਰਕ ਕਿਹੜਾ ਹੈਗਾ, ਤੇ ਫਿਰ ਹੀ ਉਸ ਤੋਂ ਪਿੱਛੇ ਸਾਨੂੰ ਜਿਹੜੇ ਹੋਰ ਇਹਦੇ ਨਾਲ ਤਾਰ ਜੁੜੇ ਹੈਗੇ ਜਾਂ ਵਿਅਕਤੀ ਜੁੜੇ, ਉਹਨਾਂ ਦਾ ਪਤਾ ਲੱਗੇਗਾ।
ਤੇ ਜਿਹੜਾ ਮੁਲਾਜ਼ਮ ਸੀਗਾ ਨਾਲ, ਉਹ ਵੀ ਅਰੈਸਟ ਹੈ?
ਉਹਨੂੰ ਅਸੀਂ ਹਾਂਜੀ ਐਪਰੀਹੈਂਡ ਕਰ ਲਿਆ, ਉਹਦੇ ਤੋਂ ਪੁੱਛ ਪੜਤਾਲ ਜਾਰੀ ਹੈ। ਇੱਦਾਂ ਜੀ ਕਿ ਬੀਤੇ ਦਿਨ ਸਾਨੂੰ ਜਿਹੜੇ ਜੇਲ੍ਹ ਵਾਲੇ ਆਪਣੇ ਸੁਪਰਡੈਂਟ ਸਾਹਿਬ ਦਾ ਇੱਕ ਪੱਤਰ ਆਇਆ ਸੀ, ਉਹਨਾਂ ਨੇ ਚੈਕਿੰਗ ਕੀਤੀ ਸੀ, ਜਿਹੜੀ ਅਕਸਮਾਤ ਚੈਕਿੰਗ ਆਪਾਂ ਜੇਲ੍ਹ 'ਚ ਕਰਦੇ ਹਾਂ, ਤੇ ਉਸੇ ਚੈਕਿੰਗ ਦੌਰਾਨ ਉਹਨਾਂ ਨੂੰ ਜਿਹੜੇ ਵਿਅਕਤੀ ਹੈਗੇ ਨੇ ਦੋ ਉੱਥੇ ਦੇ ਇਨਮੇਟ ਹੈਗੇ ਨੇ, ਉਹਨਾਂ ਕੋਲ ਤਕਰੀਬਨ 175 ਗ੍ਰਾਮ ਉਹਨਾਂ ਨੂੰ ਚਿੱਟਾ ਮਿਲਿਆ। ਜਿਸ ਸਾਲ ਦੇ ਉਹਨਾਂ ਨੇ ਸਾਨੂੰ ਪੱਤਰ ਲਿਖਿਆ ਸੀ, ਉਹਦੇ 'ਚ ਉਹਨਾਂ ਨੇ ਦੋ ਜਿਹੜੇ ਇਨਮੇਟਸ ਹੈ, ਇੱਕ ਕੋਈ ਉੱਥੇ ਦਾ ਮੁਲਾਜ਼ਮ ਹੈਗਾ ਜਿਹੜਾ ਜੇਲ੍ਹ 'ਚ ਪਹਿਲਾਂ ਲੱਗਾ ਹੋਇਆ ਸੀ, ਉਹਦੇ ਖਿਲਾਫ ਕਾਰਵਾਈ ਕਰਨ ਨੂੰ ਆਖਿਆ, ਜਿਸ ਦੇ ਚੱਲਦੇ ਅਸੀਂ NDPS act ਦਾ ਤੇ ਜੇਲ੍ਹ ਐਕਟ ਦੀਆਂ ਧਾਰਾਵਾਂ ਦੇ ਹੇਠ ਪਰਚਾ ਦਰਜ ਕਰਕੇ ਤੇ ਅਗਲੀ ਕਾਰਵਾਈ ਲੈ ਕੇ ਆ ਰਹੇ ਹਾਂ।
ਜੇਲ੍ਹ ਦੇ ਵਿੱਚ ਜਿਹੜਾ ਸੀ ਹਵਾਲਾਤੀ ਸੀ ਜਿਹਨਾਂ ਫੜੀ ਗਈ ਹੈ?
ਜੀ, ਉਹ ਅੰਦਰ ਹਵਾਲਾਤੀ ਸੀ। ਹਾਂਜੀ, ਜੇਲ੍ਹ 'ਚ ਹੀ ਸਨ NDPS act ਦੇ ਕੇਸ 'ਚ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਉੱਤੇ ਲਿਆਉਣ ਲਈ?
ਹੁਣ ਜੀ ਅਸੀਂ ਉਹ ਜਿਹੜੇ ਅੰਦਰ ਨੇ ਉਹਨਾਂ ਦਾ ਤਾਂ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨਾਂ ਨੂੰ ਪੁੱਛਗਿੱਛ ਕਰਾਂਗੇ ਕਿ ਇਹ ਕਿੱਥੇ, ਉਹਨਾਂ ਨੂੰ ਜੇਲ੍ਹ ਤੱਕ ਕਿੱਦਾਂ ਪਹੁੰਚਿਆ, ਹੋਰ ਨੈਟਵਰਕ ਕਿਹੜਾ ਹੈਗਾ, ਤੇ ਫਿਰ ਹੀ ਉਸ ਤੋਂ ਪਿੱਛੇ ਸਾਨੂੰ ਜਿਹੜੇ ਹੋਰ ਇਹਦੇ ਨਾਲ ਤਾਰ ਜੁੜੇ ਹੈਗੇ ਜਾਂ ਵਿਅਕਤੀ ਜੁੜੇ ਉਹਨਾਂ ਦਾ ਪਤਾ ਲੱਗੇਗਾ।
ਤੇ ਜਿਹੜਾ ਮੁਲਾਜ਼ਮ ਸੀਗਾ ਨਾਲ, ਉਹ ਵੀ ਅਰੈਸਟ ਹੈ?
ਉਹਨੂੰ ਅਸੀਂ ਹਾਂਜੀ ਐਪਰੀਹੈਂਡ ਕਰ ਲਿਆ, ਉਹਦੇ ਤੋਂ ਪੁੱਛ ਪੜਤਾਲ ਜਾਰੀ ਹੈ।